ਵਿਦੇਸ਼ਾਂ ਵਿੱਚ ਕਦੇ ਦਸਤਾਰ ਤਾਂ ਕਦੇ KIRPAN ਨੂੰ ਲੈ ਕੇ ਮਾਮਲੇ ਅਕਸਰ ਸੁਰਖੀਆਂ ਵਿੱਚ ਆਉਂਦੇ ਰਹਿੰਦੇ ਹਨ। ਯੂਕੇ ਤੋਂ ਸਾਹਮਣੇ ਆਏ ਤਾਜ਼ਾ ਮਾਮਲੇ ਤਹਿਤ ਸਿੱਖ ਪਰਿਵਾਰ ਨੇ ਕਿਹਾ ਕਿ ਉਹਨਾਂ ਦੇ ਜਵਾਨ ਪੁੱਤਰ ਨੂੰ ਡਰ ਸੀ ਕਿ ਪਰਿਵਾਰ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਜਦੋਂ EUROSTAR Staff ਨੇ ਉਹਨਾਂ ਨੂੰ KIRPAN ਨੂੰ ਆਪਣੇ ਸੂਟਕੇਸ ਵਿੱਚੋਂ ਬਾਹਰ ਕੱਢਣ ਲਈ ਕਿਹਾ। ਕਰਨ ਕੌਰ ਆਪਣੇ ਪਰਿਵਾਰ ਨਾਲ ਪੈਰਿਸ ਤੋਂ ਬੈਡਫੋਰਡਸ਼ਾਇਰ ਨੂੰ ਘਰ ਜਾ ਰਹੇ ਸਨ, ਜਦੋਂ ਉਸ ਨੂੰ ਦੱਸਿਆ ਗਿਆ ਕਿ ਉਹਨਾਂ ਨੂੰ KIRPAN ਇੱਕ ਟਰੇ ਵਿੱਚ ਰੱਖਣੀਆਂ ਪੈਣਗੀਆਂ। ਕਰਨ ਕੌਰ ਨੇ ਕਿਹਾ ਕਿ ਉਸਨੇ ਰਵਾਨਾ ਹੋਣ ਤੋਂ ਪਹਿਲਾਂ ਰੇਲ ਆਪਰੇਟਰ ਦੀ ਵੈਬਸਾਈਟ ਦੀ ਜਾਂਚ ਕੀਤੀ, ਪਰ KIRPAN ਦਾ ਜ਼ਿਕਰ ਅਜਿਹੀ ਚੀਜ਼ ਵਜੋਂ ਨਹੀਂ ਕੀਤਾ ਗਿਆ ਸੀ ਜਿਸ ਤੇ ਪਾਬੰਦੀ ਆਇਦ ਸੀ ਜਾਂ ਇਸ ਨੂੰ ਸੌਂਪਣ ਦੀ ਲੋੜ ਸੀ। EUROSTAR ਨੇ ਦੱਸਿਆ ਕਿ KIRPAN ਦੀ ਇਜਾਜ਼ਤ ਨਹੀਂ ਸੀ, ਪਰ ਮਾਫੀ ਮੰਗੀ ਕਿ ਸੰਦੇਸ਼ ਸੰਵੇਦਨਸ਼ੀਲ ਤਰੀਕੇ ਨਾਲ ਨਹੀਂ ਦਿੱਤਾ ਗਿਆ। ਕਰਨ ਕੌਰ ਇੱਕ ਅੰਮ੍ਰਿਤਧਾਰੀ ਸਿੱਖ ਹਨ ਜੋ KIRPAN ਪਹਿਨਦੇ ਹਨ। KIRPAN ਦੂਜਿਆਂ ਦੀ ਰੱਖਿਆ ਕਰਨ ਲਈ ਹੈ, ਪਰ ਸਮੇਂ ਪਹਿਨੀ ਜਾਣ ਵਾਲੀ ਧਾਰਮਿਕ ਮਰਿਆਦਾ ਹੈ ਤੇ ਸਿੱਖ ਧਰਮ ਦਾ ਅਹਿਮ ਹਿੱਸਾ ਹੈ। ਉਹਨਾਂ ਕਿਹਾ ਕਿ ਮੈਂ ਮੰਨ ਲਿਆ ਕਿ ਇਹ ਠੀਕ ਰਹੇਗਾ ਕਿਉਂਕਿ KIRPAN ਯੂਕੇ ਵਿੱਚ ਲਿਜਾਣਾ ਕਾਨੂੰਨੀ ਹੈ। ਉਹਨਾਂ ਕਿਹਾ ਕਿ ਵਿਵਾਦ ਹੋ ਗਿਆ ਅਤੇ ਇੱਕ ਮੈਨੇਜਰ ਨੂੰ ਬੁਲਾਇਆ ਗਿਆ, ਜਦੋਂ ਕਿ ਸਾਡੀਆਂ ਕਿਰਪਾਨਾਂ ਨੂੰ ਟਰੇ ਵਿੱਚ ਰੱਖਣ ਦੀ ਮੰਗ ਕੀਤੀ ਗਈ। ਅਸੀਂ ਅੰਤ ਵਿੱਚ ਕਿਰਪਾਨਾਂ ਨੂੰ ਟਰੇ ਵਿੱਚ ਰੱਖ ਦਿੱਤਾ, ਪਰ ਵਿਰੋਧ ਕਰਨਾ ਜਾਰੀ ਰੱਖਿਆ। ਇੱਕ ਥਕਾ ਦੇਣ ਵਾਲਾ ਅਤੇ ਪਰੇਸ਼ਾਨ ਕਰਨ ਵਾਲਾ ਇਹ ਪਲ ਸੀ ਅਤੇ ਉਸਨੇ ਕਿਹਾ ਕਿ ਮੇਰਾ ਬੇਟਾ ਰੋਇਆ, ਉਹ ਡਰਿਆ ਹੋਇਆ ਸੀ ਕਿ ਸਾਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਮੈਂ ਅੰਦਰੋਂ ਗੁੱਸੇ ਵਿੱਚ ਸੀ। ਕਰਨ ਕੌਰ ਨੇ ਕਿਹਾ ਕਿ ਉਸਨੇ ਪਹਿਲਾਂ ਵੀ ਪੈਰਿਸ ਤੋਂ ਲੰਡਨ ਤੱਕ ਰੇਲ ਗੱਡੀ ਰਾਹੀਂ ਯਾਤਰਾ ਕੀਤੀ ਸੀ, ਪਰ ਇਹ ਪਹਿਲੀ ਵਾਰ ਹੈ ਜਦੋਂ ਉਹਨਾਂ ਨੇ ਕਿਹਾ ਕਿ ਮੈਂ KIRPAN ਬਿਲਕੁਲ ਨਹੀਂ ਲੈ ਜਾ ਸਕਦੀ। ਮੈਂ ਪੂਰੀ ਤਰ੍ਹਾਂ ਹੈਰਾਨ ਸੀ। ਉਸਨੇ ਦਾਅਵਾ ਕੀਤਾ ਕਿ ਮੈਨੇਜਰ ਨੇ ਸਾਨੂੰ ਦੱਸਿਆ ਕਿ EUROSTAR ਤੇ KIRPAN ਦੀ ਇਜਾਜ਼ਤ ਨਹੀਂ ਸੀ। ਪ੍ਰਬੰਧਕ ਨੇ ਫਿਰ ਇੱਕ ਕਾਰਜਕਾਰੀ ਫੈਸਲਾ ਲਿਆ ਅਤੇ ਸਾਨੂੰ ਰੇਲ ਗੱਡੀ ਵਿੱਚ ਲੈ ਗਿਆ। ਉਸਨੇ ਸਾਡੀਆਂ ਸੀਟਾਂ ਨੂੰ ਪਹਿਲੀ ਸ਼੍ਰੇਣੀ ਵਿੱਚ ਤਬਦੀਲ ਕਰ ਦਿੱਤਾ। ਉਸ ਦਾ ਅੱਗੇ ਕਹਿਣਾ ਹੈ ਕਿ ਮੈਂ ਹੈਰਾਨ ਸੀ ਕਿਉਂਕਿ ਅਜਿਹਾ ਲੱਗਦਾ ਸੀ ਜਦੋਂ ਉਹ ਟ੍ਰੇਨ ਡਰਾਈਵਰ ਜਾਂ ਕਿਸੇ ਵੀ ਵਿਅਕਤੀ ਨਾਲ ਗੱਲ ਕਰਨ ਗਈ ਤਾਂ ਉਸਨੇ ਪੂਰੀ ਤਰ੍ਹਾਂ ਯੂ ਟਰਨ ਲੈ ਲਿਆ ਸੀ। ਸਿੱਖ ਫੈਡਰੇਸ਼ਨ ਯੂਕੇ ਦੇ ਪ੍ਰਮੁੱਖ ਸਲਾਹਕਾਰ dabinderjitsingh ਨੇ ਕਿਹਾ ਕਿ ਉਸਨੇ ਕਦੇ ਵੀ ਰੋਕਿਆ ਨਹੀਂ ਗਿਆ। EUROSTAR ਆਪਣੀ KIRPAN ਪਹਿਨ ਕੇ ਯਾਤਰਾ ਕਰਦਾ ਹੈ। ਜੇ EUROSTAR ਹੁਣ ਦੱਸ ਰਿਹਾ ਹੈ ਕਿ ਉਹਨਾਂ ਦੀ ਨੀਤੀ ਹਮੇਸ਼ਾ ਤੋਂ ਸਿਰਫ ਵਾਪਸ ਲੈਣ ਬਾਰੇ ਹੈ, ਜੇ KIRPAN ਤੇ ਪਾਬੰਦੀ ਹੈ, ਜਨਤਾ ਨੂੰ EUROSTAR ਦਾ ਉਦੋਂ ਤੱਕ ਬਾਈਕਾਟ ਕਰਨਾ ਚਾਹੀਦਾ ਹੈ ਜਦੋਂ ਤੱਕ ਉਹ ਆਪਣੇ ਇਸ ਪੱਖਪਾਤੀ ਫੈਸਲੇ ਨੂੰ ਵਾਪਸ ਨਹੀਂ ਲੈਂਦੇ। ਉਹਨਾਂ ਕਿਹਾ ਕਿ ਰੁਖ ਕੋਈ ਅਰਥ ਨਹੀਂ ਰੱਖਦਾ ਕਿਉਂਕਿ ਹੁਣ ਹੋਰ ਮਨਜ਼ੂਰ ਬਲੇਡ ਆਸਾਨੀ ਨਾਲ ਬਾਹਰ ਕੱਢੇ ਜਾ ਸਕਦੇ ਹਨ ਅਤੇ ਬਹੁਤ ਜ਼ਿਆਦਾ ਗੰਭੀਰ ਨੁਕਸਾਨ ਪਹੁੰਚਾਉਣ ਲਈ ਵਰਤੇ ਜਾ ਸਕਦੇ ਹਨ, ਜਦਕਿ ਸ੍ਰੀ ਸਾਹਿਬ ਬਾਰੇ ਅਜਿਹਾ ਨਹੀਂ ਹੈ। ਉਸਨੇ ਅੱਗੇ ਕਿਹਾ, ਦੋ ਹਜ਼ਾਰ ਦਸ ਤੋਂ ਅੰਤਰਰਾਸ਼ਟਰੀ ਹਵਾਬਾਜ਼ੀ ਨਿਯਮਾਂ ਨੇ ਸਫ਼ਰ ਕਰਨ ਵਾਲੇ ਸਿੱਖ ਯਾਤਰੀਆਂ ਨੂੰ ਹਵਾਈ ਜਹਾਜ਼ ਵਿੱਚ ਉਡਾਨ ਭਰਨ ਵੇਲੇ ਵੀ ਛੋਟੀ KIRPAN ਪਹਿਨਣ ਦੇ ਯੋਗ ਹੋਣ ਦੀ ਆਗਿਆ ਦਿੱਤੀ ਹੈ। ਯੂਕੇ ਤੋਂ ਬਾਹਰ ਨਿਕਲਣ ਵੇਲੇ ਮੈਂ ਹਮੇਸ਼ਾ KIRPAN ਪਹਿਨੀ ਅਤੇ EUROSTAR ਨੂੰ ਇਹ ਮਹਿਸੂਸ ਕਰਨ ਦੀ ਲੋੜ ਹੈ ਕਿ ਉਹਨਾਂ ਦੀ ਨੀਤੀ ਵਿੱਚ ਨਸਲਵਾਦ ਦੀ ਬਦਬੂ ਆਉਂਦੀ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।